ਲਗਾਤਾਰ ਅਤਿ ਦੀ ਗਰਮੀ ਦੇ ਕਰਕੇ ਲੋਕ ਪਰੇਸ਼ਾਨ ਨੇ ਉੱਥੇ ਹੀ ਛੋਟੇ-ਛੋਟੇ ਬੱਚੇ ਗਰਮੀ ਦਾ ਸ਼ਿਕਾਰ ਹੋ ਰਹੇ ਨੇ ਜਿਹਦੇ ਚਲ ਦੇ 1 ਸਾਲ ਤੋਂ ਲੈ ਕੇ 5 ਸਾਲ ਦੇ ਬੱਚੇ ਗਰਮੀ ਦੀ ਲਪੇਟ ਦੇ ਵਿਚਾਰੇ ਨੇ ਬੱਚਿਆਂ ਨੂੰ ਉਲਟੀਆਂ ਦਸਤ ਅਤੇ ਪੇਟ ਦਰਦ ਤੇ ਇਨਫੈਕਸ਼ਨ ਵਰਗੀਆਂ ਬਿਮਾਰੀਆਂ ਹੋ ਰਹੀਆਂ ਨੇ ਜਿੱਦੇ ਚੱਲਦੇ ਬਠਿੰਡਾ ਦੇ ਹਸਪਤਾਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ ਜਿੱਦੇ ਚੱਲਦੇ ਉੱਥੇ ਸਟਾਫ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੱਚਿਆਂ ਨੂੰ ਗਰਮੀ ਤੋਂ ਬਚਾਇਆ ਜਾਵੇ ਵੱਧ ਤੋਂ ਵੱਧ ਪਾਣੀ ਪਿਆਇਆ ਜਾਵੇ ਤੇ ਬੱਚਿਆਂ ਨੂੰ ਬਾਹਰ ਨਾ ਕੱਢਿਆ ਜਾਵੇ ਮੈਂ ਮੈਂ ਜੀਨੇਮ 3rd ইয়ার ਦੀ ਸਟੂਡੈਂਟ ਆ ਅਸੀਂ ਇੱਥੇ ਸਰਕਾਰੀ ਹਸਪੀਟਲ ਸਿਵਲ ਹਸਪੀਟਲ ਬਠਿੰਡਾ ਚ ਟ੍ਰੇਨਿੰਗ ਕਰ ਰਹੇ ਹਾਂ ਇੱਥੇ ਗਰਮੀ ਕਰਕੇ ਬਹੁਤ ਸਾਰੇ ਬੱਚੇ ਆ ਰਹੇ ਨੇ ਜਿਹੜੇ ਕਿ ਪੇਟ ਇਨਫੈਕਸ਼ਨ ਵਗੈਰਾ ਬੁਖਾਰ ਵਗੈਰਾ ਤੇ ਇਸ ਕਰਕੇ ਆ ਰਹੇ ਨੇ ਆਪਣਾ ਆਪਣਾ ਧਿਆਨ ਰੱਖੋ ਆਪਣੇ ਬੱਚਿਆਂ ਦਾ ਤਾਂ ਕਿ ਉਹਨਾਂ ਨੂੰ ਪੇਟ ਦੀ ਇਨਫੈਕਸ਼ਨ ਵਗੈਰਾ ਨਾ ਹੋਵੇ ਬੋਡੀ ਚ ਡੀਹਾਈਡਰੇਸ਼ਨ ਨਾ ਹੋਵੇ ਵੱਧ ਵੱਧ ਬੱਚਾ ਨੂੰ ਪਾਣੀ ਪਿਲਾਇਆ ਜਾਵੇ ਅਤੇ ਗਰਮੀ ਤੋਂ ਬਚਾ ਕਰਕੇ ਘਰੋ ਘਰੀ ਰੱਖਿਆ ਜਾਵੇ ਬਾਹਰ ਨਾ ਪੋਤੀ ਹੀ ਪਰਿਵਾਰਕ ਮੈਂਬਰ ਜਿਹੜੇ ਆਪਣੇ ਬੱਚਿਆਂ ਨੂੰ ਡਾਕਟਰ ਦੇ ਕੋਲ ਇਲਾਜ ਕਰਵਾਉਣ ਦੇ ਵਾਸਤੇ ਆ ਰਹੇ ਨੇ ਉਹਨਾਂ ਦਾ ਕੀ ਕਹਿਣਾ ਆਓ ਸੁਣਦੇ ਹਾਂ ਹਾਂਜੀ ਕੀ ਨਜ਼ਰ ਸਰ ਮੇਰਾ ਨਾਮ ਨੀਲ ਹੈ ਮੈਂ ਬਟਿੰਡਰ ਨਾਲ ਆਇਆ ਹਾਂ ਠੀਕ ਹੈ ਤੇ ਗਰਮੀ ਸਰਦੀ ਬਹੁਤ ਪੈਦੀ ਹੈ ਇਸ ਟਾਈਮ ਤੇ ਬੱਚੇ ਬਹੁਤ ਬਿਮਾਰ ਹੋ ਜਾਂਦੇ ਨੇ ਠੀਕ ਹੈ ਨਾ ਜੀ ਤਮਾ ਆਪਣੇ ਸਰਕਾਰੀ ਹਸਪਤਲ ਜਿਹੜਾ ਬਠਿੰਡੇ ਦਾ ਮੇਨ ਉੱਚੇ ਆਪਣੀ ਦਵਾਈ ਲੈਣ ਆਇਆ ਜੋਕਾ ਦੀ ਠੀਕ ਹੈ ਜੀ ਬਿਮਾਰ ਹੋ ਗਏ ਆ ਜੀ ਬਿਮਾਰ ਹ ਸੱਚੇ ਹਾਂ ਬੱਚੇ ਬਹੁਤ ਬਿਮਾਰ ਹਤੇ ਕੀ ਹੋ ਗਿਆ ਕੋਮੇਟ ਦਰਦ ਹੋ ਰਿਹਾ ਇਨਫੈਕਸ਼ਨ ਵਗੈਰਾ ਬੁਖਾਰ ਗਰਮੀ ਕਰਕੇ ਉਹ ਜਿਆਦਾ ਗਰਮੀ ਪੈਦੀ ਗਈ ਹੈ ਠੀਕ ਹੈ ਨਾ ਆਪਣੇ ਸਰਕਾਰੀ ਹਸਪਤਲ ਹੈ ਜਿਹੜਾ ਉਹ ਚ ਦਵਾਈਆਂ ਚੰਦੇ ਆਪਣੇ ਬੱਚਿਆਂ ਦੀ ਹੋਰ ਵੀ ਇੱਥੇ ਕਾਫੀ ਮਰੀ ਜਾ ਰਹੇ ਨੇ ਹੋਰ ਬਥੇਰੇ ਆ ਸਰ ਜੀ ਗਰਮੀ ਕਰ ਰਹੀ ਹੈ ਗਰਮੀ ਕਰਤੀ ਹੈ ਸਰ ਉਹ ਗਰਮੀ ਪੈਰੀ ਬਹੁਤ ਜਿਆਦਾ ਸਰ ਕਿੰਨੇ ਬੱਚੇ ਤੁਹਾਡੇ ਜੀ ਮੇਰਾ ਚਾਰ ਜਵਾਬ ਨੰਬਰ ਹੈ ਇਹ ਦੋ ਬੱਚੇ ਛੋਟੇ ਬਿਮਾਰ ਹੋ ਆ ਦੋਨੋਂ ਬਿਮਾਰ ਹੈ ਇੱਕ ਹੀ ਕਿਨੇ ਸਾਲ ਦਾ ਇਹ 2.5 ਸਾਲ ਦਾ ਹੀ ਉਹ 4 ਸਾਲ ਦਾ ਹੈ ਅੱਛਾ ਇਹਨਾਂ ਪੇਟ ਦਰਦ ਉਹ ਉਲਟੀਆਂ ਬੁਖਾਰ ਸੁਖਾਰ ਜਿਵੇਂ ਇਸੇ ਬਹੁਤ ਦਿੱਕਤ ਆ ਰਹੀ ਹੈ ਇਹਨਾਂ ਨੂੰ ਜਿਆਦਾ ਸੰਦੇਤੀ ਦਵਾਈ ਲੈਣ ਚਾਹੀਦੀ ਜਿਆਦਾ ਛੋਟੇ ਬੱਚੇ ਆ ਰਹੇ ਜੀ 1 ਸਾਲ ਤੋਂ 4 ਸਾਲ ਦੇ ਵਿੱਚ ਵਿੱਚ 1 ਸਾਲ ਤੋਂ 5 ਸਾਲ ਦੇ ਵਿੱਚ ਵਿੱਚ ਬੱਚੇ ਜਿਆਦਾ ਆ ਰਹੇ ਕੀ ਪ੍ਰੋਬਲਮ ਕੀ ਆ ਰਹੀ ਹੈ ਇਹਨਾਂ ਦਾ ਵੋਇਸ ਹੋਈ ਰੈਟਰਿੰਗ ਆ ਉਲਟੀਆਂ ਲੱਗੀਆਂ ਹੋਈਆਂ ਬੱਚਿਆਂ ਨੂੰ ਜੀ ਹਾਂ ਤੇ ਕੀ ਤੁਸੀਂ ਕਿਸ ਤਰ੍ਹਾਂ ਸੁਝਾਅ ਦੇ ਰਹੇ ਹੋ ਇਹਨਾਂ ਨੂੰ ਜੀ ਸੁਝਾਈ ਦੇ ਰਹੇ ਕਿ ਜੇ ਪਾਣੀ ਦੀ ਕਮੀ ਨਹੀਂ ਹੁੰਦੀ ਨਹੀਂ ਪਾਣੀ ਪੀਣੇ ਬੱਚਨ ਵਤ ਵਤ ਵੈਸਤਾ ORS ਦਾ ਘੋਲ ਕਿਸੇ ਵੀ ਦੁਕਾਨ ਤੋਂ ਮਿਲ ਜਾਂਦਾ ORS ਪੀਣਾ ਜਿਹਨੇ ਵੀ ਬੱਚਾ ਪਤਲੀ ਲੈਟਰਨਿੰਗ ਕਰਦਾ ਹੈ ਉਲਟੀ ਕਰਦਾ ਉਹਨੂੰ ORS ਦਾ ਘੋਲ ਪਿਓ ਤਾਂ ਕਿ ਪਾਣੀ ਦੀ ਕਮੀ ਨਾ ਹੋਵੇ ਦੂਜਾ ਸੁਝਾਅ ਵੀ ਹੈ ਕਿ ਬੱਚਿਆਂ ਨੂੰ ਖਾਣਾ ਖਾਣ ਤੋਂ ਪਹਿਲਾਂ ਬੱਚਿਆਂ ਦੇ ਹੱਥ ਧੋਏ ਜਾਣ ਤੇ ਖਾਣਾ ਬਣਾਉਣ ਤੋਂ ਪਹਿਲਾਂ ਮਾਂ ਪਿਓ ਵੀ ਆਪਦੇ ਹੱਥ ਧੋ ਕੇ ਖਾਣਾ ਬਣਾਣ ਪੈਗਡ ਚੀਜ਼ਾਂ ਬੰਦ ਕਰਨ ਲਫਾਫਿਆਂ ਵਾਲੀਆਂ ਫਰਕਰੇ ਚਿਪਸ ਟਾਈਪ ਕਰਦਾ ਬਣਾਇਆ ਖਾਣਾ ਦੋ ਇਹ ਸੀਜ਼ਨ ਇਦਾਂ ਹੀ ਟਪਾਣਾ ਪੈਣਾ ਤਰੇ ਕੈਸੇ ਜਿਸ ਤਰੀਕੇ ਦਾ ਮੌਨ ਗਰਮੀ ਵਧ ਗਈ ਹੈ ਸਾਰਾ ਕਾਰਨ ਕਿ ਤਰ ਮੀਜੇ ਸੱਕੇ ਵਧੀਏ ਬਿਲਕੁਲ ਜੀ ਬਿਲਕੁਲ ਬਿਲਕੁਲ ਸਰੀਰ ਚ ਪਾਣੀ ਦੀ ਘਾਟ ਵੈਸੇ ਹੋ ਜਾਂਦੀ ਹੈ ਸਰੀਰ ਚ ਪਾਣੀ ਦੀ ਡਿਮਾਂਡ ਵੱਧ ਜਾਂਦੀ ਹੈ ਗਰਮੀ ਆਚਾਨ ਕਰਕੇ ਤਾਂ ਪਾਣੀ ਦੀ ਘਾਟ ਹੋਣ ਕਰਕੇ ਪਰਤੀ ਵੀ ਹੋ ਜਾਂਦਾ ਬੱਚੇ ਜਿਆਦਾ ਘਰ ਬੱਚੇ ਆ ਰਹੇ ਜਿਆਦਾ ਬੱਚੇ ਆ ਰਹੇ ਹਾਂਜੀ ਵੈਸੇ ਗਰਮੀ ਸੀਜ਼ਨ ਦੇਖਿਆ ਗਿਆ ਸਰ ਬੱਚੇ ਤੇ ਬਜ਼ੁਰਗਾਂ ਤੇ ਕਾਫੀ ਅਸਰ ਪੈਂਦਾ ਹੈ ਬਿਲਕੁਲ ਪੈਂਦਾ ਜੀ ਬਜ਼ੁਰਗਾਂ ਤੇ ਬੱਚਿਆਂ ਤੇ ਇਸ ਤੋਂ ਇਲਾਵਾ ਇੱਕ ਹੋਰ ਵੀ ਅਸਰ ਪੈਂਦਾ ਕਨਕਾਂ ਦੀ ਵਾਢੀ ਹੋਣ ਕਰਕੇ ਧੂੜ ਮਿੱਟੀ ਬਹੁਤ ਹੋ ਜਾਂਦੀ ਹੈ एनवायरनमेंट ਚ ਜਿਹਦੇ ਕਰਕੇ ਸਾਹ ਦੀ ਦਿੱਕਤਾਂ ਵੱਧ ਜਾਂਦੀਆਂ। ਦਮਾ ਜਿਹਨੂੰ ਕਹਿੰਦੇ। ਦਮੇ ਦੀ ਦਿੱਕਤਾਂ ਵੱਧ ਜਾਂਦੇ ਸਾਹ ਨਾਲ ਵੀ ਬਹੁਤ ਬੱਚੇ ਆ ਰਹੇ। ਉਹਦਾ ਸੁਝਾਅ ਹੀ ਹੈ ਕਿ ਬਾਹਰ ਨਿਕਲਣ ਵੇਲੇ ਮਾਸਕ ਪਾਓ। ਧੂੜ ਮਿੱਟੀ ਦੇ ਘਰੇ ਕੋਈ ਕੰਮ ਕਰਨਾ ਹੈ, ਸਫਾਈ ਪੋਚੇ ਦਾ ਤਾਂ ਮੇਕ ਸ਼ੁਰ ਕੀਤਾ ਜਾਵੇ ਵੀ ਜਿਹੜੇ ਬੱਚੇ ਨੂੰ ਦਮੇ ਦੀ ਸ਼ਿਕਾਇਤ ਹੈ ਜਿਹਨੂੰ ਬਾਰ-ਬਾਰ ਖਾਂਗਜ ਕਮ ਹੁੰਦਾ ਉਹਨੂੰ ਮਾਸਕ ਪਾਇਆ ਜਾਵੇ। ਇੱਕ ਸਰ ਡਾਕਟਰ ਸਾਹਿਬ ਕਿ ਤੁਹਾਡੇ ਕੋਈ ਐਡਵਾਈਜ਼ਰ ਨਹੀਂ ਵੀ ਜਿਸ ਤਰ੍ਹਾਂ ਸਵੇਰੇ ਤੋਂ ਪਾਸਟਾਰਟ ਹੋਏਗੇ ਬੱਚੇ ਆਪਣਾ ਘਰੋਂ ਨਾ ਹੈਗਾ ਛੋਟੇ ਵਿਕਾਸ ਤੋਂ 11 ਵਜੇ 4 ਵਜੇ ਤੱਕ ਉਹਦੇ ਘਰੇ ਰਹੇ ਨੇ ਤਾਂ ਗਰਮੀ ਤੋਂ ਬਚਾਅ ਬਿਲਕੁਲ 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 ਹੀਟ ਸਟ੍ਰੋਕ ਉਹ ਸਾਡੇ ਹੀ ਹੀਟ ਸਟ੍ਰੋਕ ਇੱਕ ਤੁਵੀਂ ਜ਼ਿਆਦਾ ਗਲਤ ਚੀਜ਼ ਹੈ ਜਦੋਂ ਟੈਂਪਰੇਚਰ ਇੰਨਾ ਪਹੁੰਚ ਜਾਂਦਾ ਗਰਮੀ ਵੱਧ ਗਰਮੀ ਕਰਕੇ ਹੀਟ ਸਟ੍ਰੋਕ ਹੋਣ ਦੀ ਦਿੱਕਤ ਹੈ ਤਾਂ ਟਰਾਈ ਇਹ ਕੀਤਾ ਜਾਵੇ ਕਿ ਜਿਹੜਾ ਪੀਕ ਟਾਈਮ ਹੁੰਦਾ 12 ਤੋਂ 4 ਐ 12 ਤੋਂ 5 ਤੱਕ ਉਸ ਟਾਈਮ ਤੇ ਘਰੋਂ ਬਾਹਰ ਨਾ ਨਿਕਲੇ ਵਕਾਰੀ ਰਹਿ ਜਾਵੇ ਤੇਰੀ ਜੇਕਰ ਸਰਪ OPT OPTV ਦੀ ਲਗਤ ਕਰੀਏ ਕਿੰਨੇ ਪਹਿਲਾਂ ਹੈ ਕਿਸੇ ਹੁਣ ਕਿੰਨੇ ਬਾਅਦ ਦੀ ਹੈ ਜੇਕਰ ਵੀ ਸੈਂਕੜੇ ਬਦਲ ਤੁਸੀਂ ਐ ਲਗਾ ਲਓ ਜੀ ਜੇ ਪਹਿਲਾਂ 5 ਬਰੀ ਜਾਂਦੇ ਸੀ ਤਾਂ ਹੁਣ 15 ਆ ਰਿਹਾ ਹੈ ਜੀ ਰੋਡ ਹੈ ਦਿੱਲੀ ਤੇ ਇਹ ਤਾਂ ਫਿਰ ਜੀ ਡਾਕਟਰ ਸਾਹਿਬ ਜੀ ਗਰਮੀ ਤੋਂ ਰਾਤ ਬਾਹਰ ਸ਼ਾਪ ਤੋਂ ਬਾਹਰ ਰਾਤ ਬਿਲਕੁਲ ਜੀ ਬਿਲਕੁਲ ਸੈਕਿੰਡ ਪਾਣੀ ਦਾ ਵੀ ਬਹੁਤ ਫਰਕ ਪੈਂਦਾ ਜੀ ਆਰਓ ਵਾਲਾ ਪਾਣੀ ਪੀਣਾ ਬਹੁਤ ਜ਼ਰੂਰੀ ਹੈ ਜੇ ਆਰਓ ਨਹੀਂ ਅਫੋਰਡ ਕਰ ਸਕਦਾ ਕੋਈ ਤਾਂ ਐਟ ਲੀਸਟ ਪਾਣੀ ਉਬਾਲ ਕੇ ਉਹਨੂੰ ਠੰਡਾ ਕਰਕੇ ਪੀਵੇ ਕਦਾਦੀ ਹੈ ਕਿ ਅੱਤ ਦੀ ਗਰਮੀ ਪੈ ਰਹੀ ਹੈ ਇਸ ਕਰਕੇ ਵਾਰ-ਵਾਰ ਡਾਕਟਰਾਂ ਦੇ ਵੱਲੋਂ ਵੀ ਇਹ ਸਲਾਹ ਦਿੱਤੀ ਜਾ ਰਹੀ ਹੈ ਕਿ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲਿਆ ਜਾਵੇ ਕਿਉਂਕਿ ਲੂ ਦੇ ਕਰਕੇ ਲੋਕਾਂ ਨੂੰ ਜਿਹੜੇ ਕਿ ਗਰਮੀ ਲੱਗ ਰਹੀ ਹੈ ਅਤੇ ਬੱਚੇ ਵੀ ਇਸੀ ਲਪੇੜ ਦੇ ਵਿੱਚ